ਰੋਮ ਰੋਮ ਵਿੱਚ ਵਸ ਸੱਜਣ ਦਾ ਹਾਂ ਆ ਡਾਡਾ ਦਰਵਾਸ ਸੱਜਣ ਦਾ ਤੁਰ ਪਈਆ ਹੁਣ ਯਾਰ ਦੇ ਘਰ ਨੂੰ ਵੈਰੀ ਗੁੱਡ ਮਾ ਛੱਡ ਨਹੀਂ ਸਕਦੀ ਉਹ ਦਾ ਦਰ ਨੂੰ ਦੁਨੀਆ ਪਈ ਖਸਮਾ ਨੂੰ ਖਾਵੇ ਰ ਹਾਂ ਆ ਦੁਨੀਆ ਪਈ ਖਸ ਮਾਨੁ ਖਾਵੈ ਆ ਮਸਤੀ ਮਾ ਫਰਦੀ ਮਸਤ ਬੜਾ ਦੇਣਗੇ ਬੀਬਾ ਨਚਣ ਲਾ ਦੇਣਗੇ ਬੀਬਾ ਨਚਣ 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 ਮਸਤ ਬਣਾ ਦੇਣਗੇ ਬੀਬਾ ਨਚਣ ਲਾ ਦੇਣਗੇ ਬੀਬਾ ਨਾ ਜਾਏ ਮਸਾ ਦੇ ਵੇਰੇ ਮਸ ਬਣਾ ਦੇਣਗੇ ਰਮਿੰਦਰ ਗਰੇਵਾਲ ਹਾਂ ਉਹ ਢੋਲ ਦੇ ਡੱਗੇ ਤੇ ਜੋਦੋਂ ਪੰਡਾ ਪੰਗੜਾ ਸਾਰਿਆਂ ਨੇ ਉਹ ਗੱਲ ਕਹਿੰਦਾ ਪੰਗੜਾ ਆ ਇਧਰ ਆ ਦਿਲਦਾਰਾ ਇਧਰ ਆ ਦਿਲਦਾਰਾ țeḍī pagvāḷiyā țeḍī pagvāḷiyā ਮਾਰ ਮੁੰਡਿਆ ਲੈ ਲਕਾਰਾ țeḍī pagvāḷiyā țeḍī pagvāḷiyā ਹੁਣ ਮੈਂ ਆਪਣਾ ਵੀ ਆ ਜਾ ਹਾਂ ਅੱਛਾ ਅੱਛਾ ਧਰਮਪ੍ਰੀਤ ਰਹੇਗੇ ਨਾ ਹਾਂ ਸਿੱਖ ਗਈ ਸਖੀਆਂ ਤੋਂ ਪੈਨੋ ਯਾਰ ਮਨੋਣਾ ਨਹੀਂ ਆਇਆ ਦੁਰਸਨਾ ਸਿੱਖ ਗਈ ਸਖੀਆਂ ਤੋਂ ਪੈਨੋ ਯਾਰ ਮਨੋਣਾ ਨਹੀਂ ਆਇਆ ਮੈਨੂੰ ਜੀ ਸਾਡੇ ਵਿੱਚ ਉਹ ਬਹੁਤ ਹੀ ਮਸ਼ਹੂਰ ਗਾਇਕ ਨੇ ਰਿਸਪੈਕਟ ਹੁੰਦਾ ਨੂੰ ਅੱਜੋ ਸਾਡੇ ਵਿੱਚ ਨਹੀਂ ਪਰ ਅੱਜ ਵੀ ਉਹ ਸਾਡੇ ਦਿਲਾਂ ਜੀ ਜੀ ਬਿਲਕੁਲ ਬਿਲਕੁਲ ਇੰਨੇ ਸਾਰੇ ਸਿੰਗਰ ਹੋ ਗਏ ਭਾਈ ਹੁਣ ਆਪਰਾ ਕੋਈ ਸੁਣਾ ਦੇਦਾ ਮੈਂ ਵੈਸੇ ਪੰਗਰੇ ਦਾ ਆਪਾਂ ਜੀ ਸ਼ੇਰ ਲਾਉਦੇ ਨਾ ਹਾਂ ਤੇ ਇਹ ਨਾ ਹੱਸ ਹੱਸ ਕੇ ਸੂਲਾਂ ਤੇ ਚੜੇ ਅਸੀਂ ਵਾ ਵਾ ਉਹ ਮੱਥਾ ਨਾਲ ਪਹਾੜਾਂ ਦੇ ਲਾ ਦਿੱਤਾ ਅੱਖ ਮੜ ਕੇ ਤੇ ਬੜਕਦੀ ਸ਼ਾਨ ਖਾਦਰੀਓ ਅਸੀਂ ਆਪਣਾ ਆਪ ਲੁਟਾ ਦਿੱਤਾ ਉਹ ਅਸੀ ਵੈਰੀ ਦੀ ਕਦੇ ਨਹੀਂ ਨੀਨ ਮੰਨੀ ਉਹ ਸਿਰ ਵੈਰੀ ਦਾ ਪੈਰਾ ਚੁਕਾ ਦਿੱਤਾ ਬੋਲੇ ਸੋਨੇ ਹਾਲ ਦਾ ਛੱਡ ਜੇ ਕਰਾਈਓ ਵੈਰੀ ਗੁੱਡ ਉਹ ਖੰਡਾ ਵਿੱਚ ਮੈਦਾਨ ਖੜਕਾ ਦਿੱਤਾ